ਔਰ ਇੰਨਾ ਕੁ ਪਿਆਰ ਮਿਲਿਆ, ਮੈਂ ਆਪਣੇ ਜਾ ਕੇ ਪਰਿਵਾਰ 'ਚ ਸਾਂਝ ਪਾਈ, ਮੈਂ ਕਿਹਾ ਮਜ਼ਾ ਆ ਗਿਆ, ਮੈਂ ਕਿਹਾ ਬਹੁਤ ਮਜ਼ਾ ਆਇਆ। ਮਤਲਬ ਤੁਸੀਂ ਯਕੀਨ ਮੰਨੋ, ਮੈਂ ਇੱਥੋਂ ਤੱਕ ਖੁਸ਼ੀ 'ਚ ਕਿਹਾ, ਮੇਰੇ ਨਾ ਅੱਖਾਂ 'ਚੋਂ ਮਤਲਬ ਆਂਸੂ ਵੀ ਆ ਗਏ, ਮਤਲਬ ਉਸ ਵੇਲੇ ਵੀ ਯਾਰ ਇੰਨਾ ਪਿਆਰ ਦਿੱਤਾ। ਇੱਕ ਚੀਜ਼ ਮੈਂ ਫੀਲ ਕੀਤੀ ਹੈ, ਉਹ ਮੈਂ ਇਹ ਕਹਿਣਾ ਵੀ ਆਮ ਆਦਮੀ ਪਾਰਟੀ ਜਿਹੜਾ ਜਿਨ੍ਹਾਂ ਦੀ ਸਰਕਾਰ ਵੇਖੀ ਹੈ, ਉਹਨਾਂ ਦਾ ਵੀ ਰਵੱਈਆ, ਉਹਨਾਂ ਦੇ ਨਾਲ ਵੀ ਜੌਬ ਕੀਤੀ ਹੈ, ਕੰਮ ਕੀਤਾ ਵਰਕ, ਲਗਭਗ ਸਾਢੇ ਤਿੰਨ ਸਾਲ ਡੀਐਚਓਸ਼ਿਪ ਦਾ ਪੀਰੀਅਡ ਬਿਤਾਇਆ ਤੇ ਇਹ ਤੋਂ ਬਾਅਦ ਵੈਸੇ ਡੀਐਚਓ ਬਹੁਤਾ ਕੱਟਦੇ ਨਹੀਂ ਟਾਈਮ, ਇੰਨਾ ਵੀ ਟਾਈਮ ਕੱਟਦੇ ਸਨ। ਇਸ ਪੀਰੀਅਡ ਵਿੱਚ ਮੈਂ ਜਿਹੜਾ ਮੇਰਾ ਸਿਰਫ ਆ YouTube, Facebook ਮੇਰਾ ਤਾਂ ਦੇਖਦੇ ਨੇ ਸਾਰੇ ਹੀ, ਇਹ ਤਾਂ ਦੇਖਦਾ ਨਹੀਂ, ਇਹ ਤਾਂ ਹੈ ਨਹੀਂ ਵੀ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਹੀ ਦੇਖਦੇ ਆ, ਪਰ ਮਤਲਬ ਨਿਗਾਹ ਕਿੰਨੀ, ਫੋਕਸ ਤੇ ਕਿੰਨੀ। ਔਰ ਮੈਂ ਉਹਦੇ 'ਚ ਦੇਖਿਆ ਵੀ ਇੱਕ ਬੰਦਿਆਂ ਨੂੰ ਮਿਲਣ ਵਾਸਤੇ ਉਪਰਾਲੇ ਕਰਕੇ ਵੀ ਤੁਸੀਂ ਮਿਲ ਨਹੀਂ ਸਕਦੇ। ਇਹ ਮੇਰੀ ਨਿੱਜੀ ਫੀਲਿੰਗ ਹੈ ਜੋ ਮੈਂ ਹੰਢਾਇਆ। ਤੇ ਇੱਕ ਉਹ ਸਮਾਂ ਵੀ ਦੇਖਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਬਹੁਤ ਹੀ ਮੇਰੇ ਸਤਿਕਾਰਤ ਸ਼ਖਸੀਅਤ ਜਿਹੜੇ, ਭਈ ਅਸੀਂ ਸੰਗਤ ਦਰਸ਼ਨ 'ਚ ਮੇਰੀ ਉਦੋਂ ਵੀ ਕਈ ਵਾਰ ਡਿਊਟੀ ਹੁੰਦੀ ਸੀ ਸਰ ਸੈਂਪਲ ਲੈਣੇ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਮੇਰੇ ਲਈ ਬਹੁਤ ਹੀ ਸਤਿਕਾਰਯੋਗ, ਸਾਡੇ ਤਾਂ ਬਾਪ ਸਮਾਨ ਆ ਉਹ, ਉਹਨਾਂ ਦੇ ਕਾਪੀ ਦਾ ਇੱਕ ਵਾਰ ਸੈਂਪਲ ਲੈਣਾ ਸੀ, ਸ਼੍ਰੋਮਣੀ ਕਮੇਟੀ ਇਲੈਕਸ਼ਨ ਸੀ, ਖਾਲਸਾ ਕਾਲਜ ਗੜ੍ਹਦੀ ਵਾਲਾ ਦੇ ਚੋਂ ਬੈਠੇ ਸੀ। ਮੈਂ ਥੋੜੇ ਸਮੇਂ ਲਈ ਚਲਾ ਗਿਆ ਤੇ ਉਹ ਕਾਪੀ ਜਿੰਨਾ ਚਿਰ ਅਸੀਂ ਸਰਟੀਫਾਈ ਨਹੀਂ ਕਰਦੇ ਓਨਾ ਚਿਰ ਉਹ ਪਾਉਂਦੇ ਨਹੀਂ, ਸਿਕਿਉਰਿਟੀ ਦਾ ਵੀ ਜੋ ਪ੍ਰੋਟੋਕੋਲ ਆ ਉਹਦੇ ਵਿੱਚ। ਜਦੋਂ ਆਇਆ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਕਿਹਾ, ਉਹ ਡਾਕਟਰ ਸਾਹਿਬ ਕਿੱਥੇ ਚਲ ਗਏ ਸੀ, ਮੁੰਡੇ ਤਾਂ ਮੈਨੂੰ ਕਾਪੀ ਨਹੀਂ ਫੜਾਉਂਦੇ ਸੀ। ਮਤਲਬ ਇੰਨੀ ਦਿਲੀ ਸਾਂਝ ਪਾਉਂਦੇ ਸੀ ਉਹ ਹਰ ਬੰਦੇ। ਮੈਂ ਹੈਲੀਪੈਡ ਤੇ ਵੀ ਦੇਖਿਆ ਵੀ ਜਿੱਦਾਂ ਕਈ ਵਾਰੀ ਅਸੀਂ ਖੜੇ ਹੋਣਾ, ਉਹ ਮੁੰਡਿਓ ਤੁਸੀਂ ਖਾਣਾ ਖਾ ਲਿਆ ਬਈ, ਖੜੇ ਆ ਕਿੰਨੇ ਚਿਰ। ਮਤਲਬ ਇਹ ਸਾਂਝ ਜਿਹੜੀ ਪਰਿਵਾਰਕ ਸਾਂਝ ਮੈਂ ਦੇਖੀ ਹੈ ਔਰ ਉਹਦਾ ਜਿਹੜਾ ਪ੍ਰਗਟਾਵਾ ਅੱਗੇ ਮੈਂ ਦੇਖਿਆ, ਉਹ ਤੋਂ ਅੱਗੇ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੇ ਕੋਲ ਬੈਠੇ ਆ, ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ, ਇਹਨਾਂ ਦਾ ਮੈਨੂੰ ਫੋਨ ਗਿਆ ਵੀ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ। ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ, ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲੱਗਣੀ, ਮੈਂ ਤਾਂ ਇੱਕ ਪੇਂਡੂ ਜਿਹਾ ਬੰਦਾ, ਭਾਵੇਂ ਮੈਂ ਜੌਬ ਕੀਤੀ ਕਲਾਸ ਵਨ ਅਫਸਰ, ਪਰ ਇੱਕ ਸ਼੍ਰੋਮਣੀ ਅਕਾਲੀ ਦਲ ਪ੍ਰੈਜ਼ੀਡੈਂਟ, ਪ੍ਰਧਾਨ, ਡਿਪਟੀ ਸੀਐਮ ਰਹੇ, ਉਹ ਤੁਹਾਨੂੰ ਕਹਿਣ ਬੁਲਾ ਰਹੇ ਆ, ਆਪ ਬੁਲਾ ਰਹੇ। ਔਰ ਜਦੋਂ ਘਰ ਗਏ ਆ, ਮਿਲਣੀ ਹੋਈ ਆ, ਮੈਂ ਕੁਛ ਤਿੰਨ ਕੁ ਵਾਰ ਗੱਲ ਕੀਤੀ ਹੈ, ਤੁਹਾਨੂੰ ਇਹਦੇ ਵਿੱਚ ਰਿਫਲੈਕਟ ਹੋ ਜਾਏਗਾ ਵੀ ਕਿੱਦਾਂ ਦਾ ਰਵੱਈਆ ਇਹਨਾਂ ਦਾ। ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਕਿਹਾ, ਬੈਠੇ ਸੀ ਚੇਤਲੀ ਸਾਹਿਬ ਵੀ, ਹੋਰ ਵੀ ਬੜੇ ਸਾਥੀ ਬੈਠੇ ਸੀ, ਉਹਨਾਂ ਵਿੱਚ ਇਹਨਾਂ ਨੇ ਕਿਹਾ ਡਾਕਟਰ ਸਾਹਿਬ ਮੈਂ ਤੁਹਾਨੂੰ ਖੁਦ ਮਿਲਾਇਆ, ਤਿੰਨ ਟਾਈਮ। ਮਤਲਬ ਮਤਲਬ ਮੇਰੇ ਸਾਰੇ ਸਵਾਲਾਂ ਦਾ ਉੱਤਰ ਉਹਦੇ ਵਿੱਚ ਸੀਗਾ ਵੀ ਜਦੋਂ ਕਹਿੰਦੇ ਡਾਕਟਰ ਸਾਹਿਬ, ਮਤਲਬ ਕਹਿਣ ਦਾ ਮਤਲਬ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ, ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਤੁਹਾਨੂੰ ਖੁਦ ਬੁਲਾਇਆ। ਸੋ ਇਹ ਜਿਹੜੀ ਗੱਲ ਇਹਦੇ ਵਿੱਚ ਹੈ, ਜਦੋਂ ਮੈਨੂੰ ਇਸ ਪੀਰੀਅਡ ਦੇ ਵਿੱਚ ਜੇਤਲੀ ਸਾਹਿਬ ਨਾਲ ਮੈਂ ਗੱਲ ਕੀਤੀ, ਵੱਡੇ ਬਾਦਲ ਸਾਹਿਬ ਦਾ ਮੈਂ ਜ਼ਿਕਰ ਕਰਨਾ, ਉਹਨਾਂ ਨੂੰ ਨਮਨ ਕਰਨਾ, ਉਹਨਾਂ ਨੂੰ ਪ੍ਰਣਾਮ ਕਰਨਾ ਮੈਂ ਜ਼ਰੂਰੀ ਸਮਝਦਾ। ਅੱਜ ਮੈਨੂੰ ਬਹੁਤ ਖੁਸ਼ੀ ਆ ਅੰਦਰੋਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਚ ਜੋ ਪਹਿਲੇ ਹੀ ਉਹ ਉਹਨਾਂ ਨੇ ਕਿਹਾ, ਅਸੀਂ ਦਿੱਤਾ ਆਪਣੇ ਸਪੀਚ ਵਿੱਚ ਜਿਹੜੀ ਗੱਲ ਕੀਤੀ ਹੈ ਸ਼ੇਅਰ ਵੀ ਇਹ ਇੱਕ ਪਰਿਵਾਰਕ ਹੈ, ਪਰਿਵਾਰ ਨਾਲ ਵਿਚਰਦੀ ਆ, ਫੈਮਿਲੀ ਵਾਂਗ ਤੁਹਾਨੂੰ ਹੋਮਲੀ ਜਿਹਾ ਫੀਲ ਹੁੰਦਾ। ਮੈਂ ਜਿੱਦਣ ਵੀ ਜਾ ਕੇ ਆਇਆ ਜੇਤਲੀ ਸਾਹਿਬ ਨਾਲ, ਕਿੰਨੀ ਬਾਅਦ ਚ ਵੀ ਜਾਏ ਆ, ਔਰ ਇੰਨਾ ਕੁ ਪਿਆਰ ਮਿਲਿਆ। ਮੈਂ ਆਪਣੇ ਜਾ ਕੇ ਪਰਿਵਾਰ 'ਚ ਸਾਂਝ ਪਾਈ, ਮੈਂ ਕਿਹਾ ਮਜ਼ਾ ਆ ਗਿਆ, ਮੈਂ ਕਿਹਾ ਬਹੁਤ ਮਜ਼ਾ ਆਇਆ। ਮਤਲਬ ਤੁਸੀਂ ਯਕੀਨ ਮੰਨਿਓ, ਮੈਂ ਇੱਥੋਂ ਤੱਕ ਖੁਸ਼ੀ 'ਚ ਕਿਹਾ, ਮੇਰੇ ਨਾ ਅੱਖਾਂ 'ਚੋਂ ਮਤਲਬ ਆਂਸੂ ਵੀ ਆ ਗਏ, ਮਤਲਬ ਉਸ ਵੇਲੇ ਵੀ ਯਾਰ ਇੰਨਾ ਪਿਆਰ ਦਿੱਤਾ, ਇੰਨਾ ਇੰਨਾ ਕੌਣ ਦਿੰਦਾ ਕੋਈ, ਜਿੱਦਾਂ ਵੱਡੇ ਭਰਾਵਾਂ ਤੋਂ ਵੀ ਵੱਧ ਪਿਆਰ ਮਿਲਿਆ। ਸੋ ਉਹਦੇ ਤੋਂ ਬਾਅਦ ਮੇਰਾ ਜਿਹੜਾ ਮੈਨੂੰ ਇੱਦਾਂ ਲੱਗਿਆ, ਕਿਉਂਕਿ ਮੈਂ ਮੰਨਦਾ ਪਹਿਲੇ ਫੂਡ ਸੇਫਟੀ 'ਤੇ ਕੰਮ ਕਰਕੇ, ਫੂਡ ਸੇਫਟੀ 'ਤੇ ਜਿੰਨਾ ਚਿਰ ਕੰਮ ਕੀਤਾ ਔਰ ਟੋਟਲੀ ਓਨੈਸਟਲੀ ਕੀਤਾ, ਔਰ ਮੈਨੂੰ ਇਹ ਲੱਗਦਾ ਹੁੰਦਾ ਸੀ ਫੂਡ ਸੇਫਟੀ ਸਾਡਾ ਇੱਦਾਂ ਦਾ ਡੀ ਐਚ ਓ ਦਾ ਮਹਿਕਮਾ, ਕਿਉਂਕਿ ਇਹਦੇ 'ਤੇ ਇੱਕੋ ਹੀ ਗੱਲ ਕਹਿੰਦੇ ਹੁੰਦੇ ਸਾਰੇ ਵੀ ਅਸੀਂ ਸਿਵਲ ਸਰਜਨ ਇਮਾਨਦਾਰ ਦੇਖੇ, ਫਲਾਣੇ ਆਫੀਸਰ ਇਮਾਨਦਾਰ ਦੇਖੇ, ਪਰ ਡੀ ਐਚ ਓ ਪਹਿਲੀ ਵਾਰੀ ਓਨੈਸਟਲੀ ਇਹ ਗੱਲਾਂ ਮੈਨੂੰ ਆਮ ਮੇਰੇ ਆਫੀਸਰ ਵੀ ਕਹਿ ਦਿੰਦੇ ਸੀ। ਸੋ ਮੈਂ ਤੁਹਾਡੇ 'ਚ ਕਰਤਾ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜੇ ਵੀ ਵਿਅਕਤੀਆਂ ਨੇ ਮੇਰੇ 'ਤੇ ਪੁਆਇੰਟ ਆਊਟ ਕੀਤਾ ਵੀ ਜੀ ਰੇਹੜੀ ਵਾਲਿਆਂ ਨੂੰ ਤਾਂ ਫੜਦਾ ਸੀ, ਉਹਦੇ ਸੈਂਪਲ ਫੜਦਾ ਸੀ, ਇੱਥੇ ਬਹੁਤ ਸਾਰੇ ਮੀਡੀਆ ਵਾਲੇ ਵਿੱਚ ਮੌਜੂਦ ਹੈ ਇੱਥੇ ਜਿਹੜੇ ਜਿਹੜੇ ਮੇਰੇ ਨਾਲ ਚੱਲਦੇ ਸੀਗੇ, ਚਾਹੇ ਤਰਨਤਾਰਨ ਦੇ ਵਿੱਚ ਫੂਡ ਸੈਂਪਲਿੰਗ ਕੀਤੀ, ਚਾਹੇ ਹੁਸ਼ਿਆਰਪੁਰ 'ਚ ਕੀਤੀ, ਚਾਹੇ ਜਲੰਧਰ 'ਚ ਕੀਤੀ, ਉਹ ਨਾਲ ਚੱਲਦੇ ਸੀ। ਔਰ ਕਿਤੇ ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ, ਇਹਨਾਂ ਦਾ ਮੈਨੂੰ ਫੋਨ ਗਿਆ ਵੀ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ। ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ, ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲੱਗਣੀ, ਮੈਂ ਤਾਂ ਇੱਕ ਪੇਂਡੂ ਜਿਹਾ ਬੰਦਾ, ਭਾਵੇਂ ਮੈਂ ਜੌਬ ਕੀਤੀ ਕਲਾਸ ਵਨ ਅਫਸਰ, ਪਰ ਇੱਕ ਸ਼੍ਰੋਮਣੀ ਅਕਾਲੀ ਦਲ ਪ੍ਰੈਜ਼ੀਡੈਂਟ, ਪ੍ਰਧਾਨ, ਡਿਪਟੀ ਸੀ ਐਮ ਰਹੇ, ਉਹ ਤੁਹਾਨੂੰ ਕਹਿਣ ਬੁਲਾ ਰਹੇ ਆ, ਆਪ ਬੁਲਾ ਰਹੇ ਆ। ਔਰ ਜਦੋਂ ਘਰ ਗਏ ਆ, ਮਿਲਣੀ ਹੋਈ ਆ, ਮੈਂ ਕੁਛ ਤਿੰਨ ਕੁ ਵਾਰ ਗੱਲ ਕੀਤੀ ਹੈ, ਇੰਨਾ ਇੰਨਾ ਕੌਣ ਦਿੰਦਾ ਕੋਈ, ਜਿੱਦਾਂ ਵੱਡੇ ਭਰਾਵਾਂ ਤੋਂ ਵੀ ਵੱਧ ਪਿਆਰ ਮਿਲਿਆ। ਸੋ ਉਹਦੇ ਤੋਂ ਬਾਅਦ ਮੇਰਾ ਜਿਹੜਾ ਮੈਨੂੰ ਇੱਦਾਂ ਲੱਗਿਆ, ਕਿਉਂਕਿ ਮੈਂ ਮੰਨਦਾ ਪਹਿਲੇ ਫੂਡ ਸੇਫਟੀ 'ਤੇ ਕੰਮ ਕਰਕੇ, ਫੂਡ ਸੇਫਟੀ 'ਤੇ ਜਿੰਨਾ ਚਿਰ ਕੰਮ ਕੀਤਾ ਔਰ ਟੋਟਲੀ ਓਨੈਸਟਲੀ ਕੀਤਾ, ਔਰ ਮੈਨੂੰ ਇਹ ਲੱਗਦਾ ਹੁੰਦਾ ਸੀ ਫੂਡ ਸੇਫਟੀ ਸਾਡਾ ਇੱਦਾਂ ਦਾ ਡੀ ਐਚ ਓ ਦਾ ਮਹਿਕਮਾ ਹੈ, ਕਿਉਂਕਿ ਇਹਦੇ ਤੇ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਸਾਰੇ ਵੀ ਅਹ, ਅਸੀਂ ਸਿਵਲ ਸਰਜਨ ਇਮਾਨਦਾਰ ਦੇਖੇ, ਫਲਾਣੇ ਆਫੀਸਰ ਇਮਾਨਦਾਰ ਦੇਖੇ, ਪਰ ਡੀ ਐਚ ਓ ਪਹਿਲੀ ਵਾਰੀ ਓਨੈਸਟ ਦੇਖਿਆ। ਇਹ ਗੱਲਾਂ ਮੈਨੂੰ ਆਮ ਮੇਰੇ ਆਫੀਸਰ ਹੀ ਕਹਿ ਦਿੰਦੇ ਸੀ। ਸੋ ਮੈਂ ਤੁਹਾਡੇ 'ਚ ਕਰਤਾ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿਹੜੇ ਵੀ ਵਿਅਕਤੀਆਂ ਨੇ ਮੇਰੇ ਤੇ ਪੁਆਇੰਟ ਆਊਟ ਕੀਤਾ ਵੀ ਜੀ ਰੇਹੜੀ ਵਾਲਿਆਂ ਨੂੰ ਤਾਂ ਫ- ਫੜਦਾ ਸੀ, ਉਹਦੇ ਸੈਂਪਲ ਫੜਦਾ ਸੀ, ਇੱਥੇ ਬਹੁਤ ਸਾਰੇ ਮੀਡੀਆ ਵਾਲੇ ਵਿੱਚ ਮੌਜੂਦ ਹੈ ਇੱਥੇ ਜਿਹੜੇ ਅਹ ਜਿਹੜੇ ਮੇਰੇ ਨਾਲ ਚੱਲਦੇ ਸੀਗੇ, ਚਾਹੇ ਤਰਨਤਾਰਨ ਦੇ ਵਿੱਚ ਫੂਡ ਸੈਂਪਲਿੰਗ ਕੀਤੀ, ਚਾਹੇ ਹੁਸ਼ਿਆਰਪੁਰ 'ਚ ਕੀਤੀ, ਚਾਹੇ ਜਲੰਧਰ 'ਚ ਕੀਤੀ, ਉਹ ਨਾਲ ਚੱਲਦੇ ਸੀ। ਔਰ ਕਿਤੇ ਵੀ ਜੇ ਉਹ ਦੱਸ ਦੇਣ ਵੀ ਕਿਤੇ ਅਸੀਂ ਇੱਦਾਂ ਰੱਖ ਕੇ ਵੀ ਮਾੜੇ ਬੰਦੇ ਨੂੰ ਜਾਂ ਜਿਹੜਾ ਫਾਈਨੈਂਸ਼ੀਅਲੀ ਛੋਟਾ ਬਿਜ਼ਨਸਮੈਨ ਉਹਨੂੰ ਤੰਗ ਕੀਤਾ, ਐਫ ਬੀ ਓ ਨੂੰ ਬਿਲਕੁਲ ਨਹੀਂ ਇੱਦਾਂ ਦਾ ਕੀਤਾ। ਸਿਰਫ ਮੈਨੂੰ ਇੱਦਾਂ ਲੱਗਦਾ ਸੀ ਵੀ ਜਿਹੜਾ ਵੀ ਇਹਨਾਂ ਮਿਲਾਵਟ ਕਰ- ਕਰਦਾ, ਜਿਹੜਾ ਵੀ ਅਡਲਟ੍ਰੇਸ਼ਨ ਕਰਦਾ, ਉਹ ਐਂਟੀ ਸੋਸ਼ਲ ਹੈ, ਉਹ ਸਮਾਜ ਦਾ ਦੁਸ਼ਮਣ। ਕਿਉਂਕਿ ਆਉਣ ਵਾਲੇ ਸਮੇਂ 'ਚ ਡਬਲਿਊ ਐਚ ਓ ਜੇ ਇੰਨਾ ਵੱਡਾ ਪ੍ਰਗਟਾਵਾ ਕਰ ਸਕਦੀ ਹੈ ਤੇ ਜਿੰਨੀ ਮਿਲਕ ਮਿਲਕ ਪ੍ਰੋਡਕਸ਼ਨ ਜਿਹੜੀ ਇੰਡੀਆ 'ਚ ਅਡਲਟ੍ਰੇਸ਼ਨ ਹੋ ਰਹੀ ਹੈ, ਇਹਨਾਂ ਦੇ ਹਸਪਤਾਲ ਹੀ ਭਰੇ ਰਹਿਣੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਅਡਲ- ਜਿੱਦਾਂ ਦੀ ਮਿਲਾਵਟ ਹੋ ਰਹੀ। ਸਾਡੀਆਂ ਨਸਲਾਂ ਨੂੰ, ਸਾਡੇ ਪੰਜਾਬ ਨੂੰ, ਆਉਣ ਵਾਲੇ ਪੰਜਾਬ ਨੂੰ ਕਹਿਣ ਨਾਲ ਥੋੜ੍ਹਾ ਰੰਗਲਾ ਪੰਜਾਬ ਬਣ ਜਾਣਾ, ਗੱਲਾਂ ਨਾਲ ਥੋੜ੍ਹਾ ਬਣ ਜਾਣਾ, ਪ੍ਰੈਕਟੀਕਲੀ ਕਰਨਾ ਪੈਣਾ। ਔਰ ਬਾਦਲ ਸਾਹਿਬ ਦੀ ਸੋਚ ਜਿਹੜੀ ਆ ਪ੍ਰਧਾਨ ਜੀ ਦੀ, ਉਹਨੂੰ ਮੈਂ ਦਿਲੋਂ ਸਲੂਟ ਕਰਦਾ। ਔਰ ਮੈਂ ਇੱਦਾਂ ਕਹਿਣਾ ਚਾਹੁੰਦਾ ਵੀ ਇਹ ਮੈਨੂੰ ਅਕਾਲ ਪੁਰਖ ਨੇ, ਵਾਹਿਗੁਰੂ ਨੇ ਨਾ, ਉਹ ਜੇ ਕੋਈ ਕਹੇ ਇੱਦਾਂ ਉੱਦਾਂ, ਮੈਂ ਕਹਿੰਦਾ ਉਹਨਾਂ ਪੰਜਾਬੀ 'ਚ ਕਹਾਵਤ ਤੇ ਮਾਲਾ ਦਾ ਮਣਕਾ ਜਿਹਦਾ ਸੀ ਉਹਦਾ ਫਿੱਟ ਹੋ ਗਿਆ। ਮੈਂ ਤੁਹਾਡਾ ਮਣਕਾ ਹੀ, ਤੁਹਾਡੇ ਪਰਿਵਾਰ ਦਾ ਮੈਂਬਰ ਹੀ, ਮੈਂ ਤੁਹਾਡੇ ਕੋਲ ਆ ਰਿਹਾ ਤੁਹਾਡੇ ਸ਼ਹਿਰ 'ਚ। ਔਰ ਮੈਂ ਇਹਦੇ ਇੰਨਾ ਜ਼ਰੂਰ ਕਹਿੰਦਾ ਕਿ ਜਿਹੜੀ ਇਹ ਹਿਸਟਰੀ ਆ ਔਰ ਜਿਹੜੀ ਹਿਸਟਰੀ ਆ ਜੋ ਮੈਂ ਲਿਖੀ ਤੇ ਉਹ EMPLOYEES ਵਾਸਤੇ, ਜੇ ਪੰਜਾਬ ਦਾ ਇੱਕ ਮੁਲਾਜ਼ਮ ਵਰਗ ਖੁਸ਼ ਹੈ ਤਾਂ ਇਹ ਜ਼ਰੂਰ ਕਹਿੰਦਾ ਓਪਨਲੀ, ਸੋਚ ਓਪਨਲੀ ਇਹ ਗੱਲ ਕਹਿੰਦਾ, ਕਲੇਮ ਕਰਦਾ ਕਿ ਬਾਦਲ ਸਰਕਾਰ ਨੇ ਦਿੱਤਾ ਜੇ ਕੁਛ, ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਜੇ ਕੁਛ।
ਬੋਲੇ ਸੋ ਨਿਹਾਲ।
Yuri.